ਸਵਾਗਤ ਹੈ ਤੁਹਾਡਾ ਕਿਸਾਨ ਵੀਰੋ, ਭੈਣ ਭਰਾਵੋ, ਵਿਦਿਆਰਥੀਓ ਤੇ ਸਤਿਕਾਰਯੋਗ ਵਿਗਿਆਨੀਓ। ਡਾਕਟਰ ਵਿਜੇ ਕੁਮਾਰ ਨਾਲ ਅਸੀਂ ਵਿਸ਼ੇਸ਼ ਕਰਕੇ ਗੱਲ ਕਰ ਰਹੇ ਹਾਂ, ਕਿਉਂਕਿ ਨਰਮਾ ਕਪਾਹ ਪੱਟੀ ਦੇ ਵਿੱਚ ਵਿਸ਼ੇਸ਼ ਕਰ ਡਾਕਟਰ ਵਿਜੇ ਕੁਮਾਰ ਹੋਣਾਂ ਦਾ ਬਹੁਤ ਵਧੀਆ ਇਹਨਾਂ ਦਾ ਅਸਰ ਰਸੂਖ ਹੈ, ਕਿਉਂਕਿ ਸਾਰੇ ਜਿਹੜੇ ਉੱਧਰ ਦੇ ਫਾਰਮਰ ਨੇ ਇਹਨਾਂ ਨੂੰ ਚੰਗੀ ਭਲੀ ਭਾਂਤੀ ਜਾਣਦੇ ਆ। ਡਾਕਟਰ ਸਾਹਿਬ, ਤੁਸੀਂ ਸਾਡੇ ਸਰੋਤਿਆਂ ਦੇ ਮੁਖਾਤਬ ਹੋ ਰਹੇ ਹੋ, ਤੁਹਾਡਾ ਪਹਿਲਾਂ ਤਾਂ ਅਸੀਂ ਸਵਾਗਤ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਡਾਕਟਰ ਵਿਜੇ ਕੁਮਾਰ ਤੇ ਇਹਨਾਂ ਦੀ ਟੀਮ, ਜੋ ਕ੍ਰਿਸ਼ੀ ਵਿਗਿਆਨ ਕੇਂਦਰ ਵੀ ਨੇ, ਵੱਖ-ਵੱਖ ਜ਼ਿਲ੍ਹੇ ਸਥਾਪਿਤ ਨੇ, ਖੋਜ ਕੇਂਦਰ ਵੀ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ, ਸਾਰੇ ਇਸ ਸਮੇਂ ਮੁਸਤੈਦ ਨੇ, ਕਿਉਂਕਿ ਨਰਮਾ ਕਪਾਹ ਪੱਟੀ ਦੇ ਵਿੱਚ ਮੌਸਮ ਦੇ ਅਨੁਸਾਰ ਵੀ ਇਸ ਵੇਲੇ ਕਾਫੀ ਜ਼ਿਆਦਾ ਲੋੜ ਹੈ, ਕਿਉਂਕਿ ਲੋੜ ਤੋਂ ਇਲਾਵਾ ਵੀ ਹੈ, ਸੁਚੇਤ ਹੋਣ ਦੀ ਲੋੜ ਸਾਨੂੰ, ਉਸ ਬਾਬਤ ਅਸੀਂ ਤੁਹਾਡੇ ਨਾਲ ਗੱਲ ਕਰਨੀ। ਡਾਕਟਰ ਸਾਹਿਬ, ਪਹਿਲਾਂ ਤਾਂ ਤੁਸੀਂ ਇਸ ਵੇਲੇ ਸਰਵੇਖਣ ਕਰ ਰਹੇ ਹੋ ਪੂਰੇ ਵੀ ਪੰਜਾਬ 'ਚ, ਆਪਾਂ ਗੱਲ ਕਰੀਏ ਵੀ ਪੱਛਮੀ ਬੈਲਟ ਵਿੱਚ ਖਾਸ ਕਰਕੇ, ਉਹਦੇ ਵਿੱਚ ਤੁਸੀਂ ਕੀ ਵੇਖਿਆ ਡਾਕਟਰ ਸਾਹਿਬ ਇਸ ਵੇਲੇ ਜੀ, ਤੁਹਾਡੀ ਟੀਮ ਨੇ ਜੀ?
ਸੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਸਾਇੰਸਦਾਨ ਜਿਹੜੇ ਨੇ ਲਗਾਤਾਰ ਹੀ, ਚਾਹੇ ਕ੍ਰਿਸ਼ੀ ਵਿਗਿਆਨ ਕੇਂਦਰ ਨੇ, ਚਾਹੇ ਸਾਡੇ ਫਾਰਮ ਸਲਾਹ ਸੇਵਾ ਕੇਂਦਰ ਨੇ, ਚਾਹੇ ਸਾਡੇ ਰੀਜਨਲ ਸਟੇਸ਼ਨ ਨੇ, ਸਾਰਿਆਂ ਵੱਲੋਂ ਸਾਇੰਸਦਾਨਾਂ ਵੱਲੋਂ ਲਗਾਤਾਰ ਸਰਵੇਖਣ ਕੀਤਾ ਜਾ ਰਿਹਾ ਹਫ਼ਤਾਵਾਰੀ। ਔਰ ਸਰਵੇਖਣ ਦੌਰਾਨ ਅਸੀਂ ਦੇਖਿਆ ਹੈਗਾ ਕਿ ਖਾਸ ਤੌਰ ਦੇ ਉੱਤੇ ਇਹਨਾਂ ਦਿਨਾਂ ਦੇ ਜਿਹੜਾ ਰਸ ਚੂਸਣ ਵਾਲੇ ਕੀੜਿਆਂ ਦਾ ਹਮਲਾ ਹੋ ਸਕਦਾ ਹੈਗਾ। ਜੀ। ਸੋ ਉਹਨਾਂ ਚੋਂ ਅਸੀਂ ਦੇਖ ਪਾ ਰਹੇ ਹਾਂ ਵੀ ਚਿੱਟਾ ਮੱਛਰ ਜਿਹੜਾ ਹੈਗਾ ਵੀ ਉਹ ਦੁਬਾਰਾ ਜਿਹੜਾ ਆਪਣੇ ਪੈਰ ਜਿਹੜੇ ਪਸਾਰ ਰਿਹਾ ਹੈਗਾ। ਹਾਲਾਂਕਿ ਕ੍ਰੌਪ ਜਿਹੜੀ ਅਸੀਂ ਦੇਖ ਪਾ ਰਹੇ ਹਾਂ ਚੰਗੀ ਕੰਡੀਸ਼ਨ ਦੇ ਵਿੱਚ ਹੈਗੀ ਹੈ, ਜਿੱਥੇ ਵੀ ਪਾਣੀ ਲੱਗ ਗਿਆ, ਲੋਕਾਂ ਨੇ ਖਾਦ ਵਗੈਰਾ ਦੇ ਦਿੱਤੀ ਹੈ ਤੇ ਕ੍ਰੌਪ ਦੀ ਹਾਲਾਤ ਠੀਕ ਹੈਗੇ ਨੇ। ਕਈ ਜਗ੍ਹਾ ਤੇ ਔੜ ਵੀ ਲੱਗੀ ਹੋਈ ਹੈ। ਸੋ ਜਿਹੜਾ ਖੇਤਾਂ ਦੇ ਵਿੱਚ ਅਸੀਂ ਜਾ ਕੇ ਦੇਖਦੇ ਹਾਂ ਜਾਂ ਦੂਜੇ ਨੂੰ ਜਿਹੜਾ ਚਿੱਟਾ ਮੱਛਰ ਆ ਖਾਸ ਤੌਰ ਦੇ ਉੱਤੇ ਉਹ ਆਰਥਿਕ ਕਗਾਰ ਦੇ ਨੇੜੇ ਤੇੜੇ ਹੈ। ਅੱਛਾ। ਔਰ ਜਾਂ ਉਸ ਤੋਂ ਉੱਪਰ ਵੀ ਕੁਝ ਖੇਤਾਂ ਦੇ ਵਿੱਚ ਪਾਇਆ ਜਾ ਰਿਹਾ। ਜੀ। ਹਰੇ ਤੇਲੇ ਨੇ ਅਜੇ ਡਾਕਟਰ ਸਾਹਿਬ ਆਮਦ ਹੀ ਕੀਤੀ ਹੈਗੀ, ਅਜੇ ਪਹੁੰਚਿਆ ਹੈਗਾ ਔਰ ਇਹ ਮਤਲਬ ਵੀ ਇਹ ਆਉਂਦੇ ਦਿਨਾਂ ਦੇ ਵਿੱਚ ਇਹਦਾ ਵੀ ਹਮਲਾ ਜਿਹੜਾ ਵੱਧ ਸਕਦਾ ਹੈ।
ਵੱਧ ਸਕਦਾ, ਬਿਲਕੁਲ ਠੀਕ ਹੈ ਜੀ। ਡਾਕਟਰ ਸਾਹਿਬ, ਤੁਸੀਂ ਇੱਕ ਖਾਸ ਕਰਕੇ ਉਹਦੇ ਸੰਦਰਭ 'ਚ ਗੱਲ ਕਰੋ ਜੋ ਇਸ ਵੇਲੇ ਮੌਸਮ ਚੱਲ ਰਿਹਾ, ਕਿਉਂਕਿ ਤੁਸੀਂ ਹਰ ਸਾਲ ਹੀ ਤਕਰੀਬਨ ਡਾਕਟਰ ਵਿਜੇ ਕੁਮਾਰ ਨੂੰ ਅਸੀਂ ਉਹਨਾਂ ਕੋਲੋਂ ਵੀ ਸੇਵਾਵਾਂ ਲੈਂਦੇ ਹਾਂ। ਇਹ ਮੌਸਮ ਕੀ ਕਹਿੰਦਾ, ਆਉਣ ਵਾਲੇ ਟਾਈਮ 'ਚ ਇਹ ਕਿਹੜੇ ਪਾਸੇ ਜਾ ਸਕਦਾ ਜੀ, ਕਿਹੜੇ ਆਪਾਂ ਕੀੜਿਆਂ ਨੂੰ ਪ੍ਰਮੋਟ ਕਰੂਗਾ ਜੀ, ਉਹਨਾਂ ਲਈ ਫੇਵਰੇਬਲ ਹੈ ਤੇ ਕਿਹਨਾਂ ਲਈ ਮਾੜਾ ਜੀ, ਉਹ ਪਲੀਜ਼ ਗੱਲ ਕਰੋ ਜੀ।
ਸੋ ਜਿੱਦਾਂ ਕਿ ਅਜੇ ਮੌਸਮ ਦੇਖਦੇ, ਮੌਸਮ ਇਸ ਟਾਈਮ ਦੇ ਉੱਤੇ ਸਾਡਾ ਜਿਹੜਾ ਗਰਮ ਤੇ ਸਿੱਲ੍ਹਾ ਮੌਸਮ ਚੱਲ ਰਿਹਾ ਹੈਗਾ। ਜਦੋਂ ਗਰਮ ਤੇ ਖੁਸ਼ਕ ਮੌਸਮ ਹੁੰਦਾ ਹੈਗਾ ਤਾਂ ਉਹਦੇ ਦੌਰਾਨ ਜਿਹੜਾ ਹੈਗਾ ਭੂਰੀ ਜੂੰ ਦਾ ਹਮਲਾ ਜਿਹੜਾ ਜ਼ਿਆਦਾ ਹੁੰਦਾ ਹੈਗਾ। ਅੱਛਾ।
ਔਰ ਜਦੋਂ ਗਰਮ ਤੇ ਸਿੱਲ੍ਹਾ ਮੌਸਮ ਆ ਜਾਂਦਾ, ਖਾਸ ਤੌਰ ਤੇ ਜਦੋਂ ਆਲੇ ਦੁਆਲੇ ਸਾਡੇ ਝੋਨਾ ਬਾਸਮਤੀ ਲੱਗਣੀ ਸ਼ੁਰੂ ਹੋ ਗਈ ਹੈਗੀ ਹੈ, ਹੈ ਨਾ, ਕਾਫੀ ਹੱਦ ਤੱਕ ਲੱਗ ਵੀ ਖੇਤਰ 'ਚ, ਬਰਸਾਤ ਦੀ ਵੀ ਆਮਦ ਹੋ ਚੁੱਕੀ ਹੈਗੀ ਹੈ।
ਜੀ ਜੀ।
ਸੋ ਇਹਦੇ ਨਾਲ ਮੌਸਮ ਜਿਹੜਾ ਕਾਫੀ ਸਿੱਲ੍ਹਾ, ਨਮੀ ਜਿਹੜੀ ਹਵਾ ਦੇ ਵਿੱਚ ਕਾਫੀ ਹੈਗੀ ਹੈ।
ਠੀਕ ਹੈ ਜੀ।
ਸੋ ਉਹਦੇ ਵਿੱਚ ਜਿਹੜਾ ਖਾਸ ਤੌਰ ਤੇ ਧਿਆਨ ਰੱਖਣ ਦੀ ਲੋੜ ਹੈ ਔਰ ਸਟੇਜ ਵੀ ਹੈਗੀ, ਜੁਲਾਈ ਮਹੀਨੇ ਦੇ ਦੌਰਾਨ ਜਿਹੜਾ ਹੈਗਾ ਹਰਾ ਤੇਲਾ ਜਿਹੜਾ ਹੈਗਾ, ਇਹ ਸਾਡੀ ਫਸਲ ਦਾ ਨੁਕਸਾਨ ਪਹੁੰਚਾ ਸਕਦਾ ਹੈਗਾ। ਅੱਛਾ। ਸੋ ਇਸ ਕਰਕੇ ਹਰੇ ਤੇਲੇ ਪ੍ਰਤੀ ਸਾਨੂੰ ਜਾਗਰੂਕ ਰਹਿਣ ਦੀ ਲੋੜ ਹੈਗੀ ਆ। ਜੀ। ਇਸੇ ਤਰ੍ਹਾਂ ਕਈ ਵਾਰੀ ਕੀ ਹੁੰਦਾ ਕਿ ਬਾਰਿਸ਼ ਪੈ ਜਾਂਦੀ, ਉਸ ਤੋਂ ਬਾਅਦ ਬੱਦਲਵਾਈ ਦਾ ਮੌਸਮ ਰਹਿੰਦਾ ਹੈਗਾ ਜਾਂ ਥੋੜ੍ਹਾ ਜਿਹਾ ਹੁੰਮਸ ਟਾਈਪ ਦਾ ਮੌਸਮ ਰਹਿੰਦਾ। ਇਸ ਦੌਰਾਨ ਚਿੱਟਾ ਮੱਛਰ ਵੀ ਕਾਫੀ ਆਪਣਾ ਫੈਲਾਅ ਜਿਹੜਾ ਜਲਦੀ ਨਾਲ ਕਰਦਾ, ਆਪਣਾ ਜੀਵਨ ਚੱਕਰ ਬਹੁਤ ਜਲਦੀ ਨਾਲ ਜਿਹੜਾ ਪੂਰਾ ਕਰਦਾ ਹੈਗਾ। ਜੀ ਜੀ। ਸੋ ਇਹ ਦੋ ਕੀੜੇ ਖਾਸ ਤੌਰ ਤੇ ਜਿਹੜਾ ਜੁਲਾਈ ਮਹੀਨਾ ਚੱਲ ਰਿਹਾ ਹੈਗਾ ਸਾਨੂੰ, ਆਹ ਜਿਹੜਾ ਖਾਸ ਮਹੀਨਾ ਤੇ ਅਗਲੇ ਅਗਸਤ ਮਹੀਨੇ ਦੌਰਾਨ ਹਰਾ ਤੇਲਾ ਤੇ ਚਿੱਟਾ ਮੱਛਰ, ਇਹਨਾਂ ਦੋਨਾਂ ਦਾ ਆਪਾਂ ਖਾਸ ਤੌਰ ਦੇ ਉੱਤੇ ਧਿਆਨ ਰੱਖਣਾ ਹੈ, ਕਿਉਂਕਿ ਮੌਸਮ ਜਿਹੜਾ ਬਹੁਤ ਅਨੁਕੂਲ ਚੱਲ ਰਿਹਾ ਹੈਗਾ ਇਹਨਾਂ ਦੇ ਵਧਣ ਫੁੱਲਣ ਵਾਸਤੇ। ਜੀ। ਸੋ ਹਾਲੇ ਕਈ ਖੇਤਾਂ ਦੇ ਤਾਂ ਆਰਥਿਕ ਕਗਾਰ ਤੋਂ ਥੱਲੇ ਹੈ ਪਾਪੂਲੇਸ਼ਨ, ਪਰ ਕੁਝ ਖੇਤਾਂ 'ਚ ਅਸੀਂ ਦੇਖਿਆ ਜਿੱਥੇ ਖਾਸ ਤੌਰ ਤੇ 50-60 ਦਿਨ ਦੀ ਕ੍ਰੌਪ ਹੋ ਚੁੱਕੀ ਹੈ, ਉੱਥੇ ਆਰਥਿਕ ਕਗਾਰ ਤੋਂ ਉੱਤੇ ਵੀ ਚੱਲ ਰਿਹਾ ਹੈਗਾ। ਅੱਛਾ। ਔਰ ਖਾਸ ਤੌਰ ਤੇ ਅਬੋਹਰ ਦੇ ਕਿਸਾਨਾਂ ਨੂੰ ਸੂਚਿਤ ਕਰਨਾ ਚਾਹੁੰਦਾ ਕਿ ਆਪਣੇ ਖੇਤਾਂ ਦਾ ਜਿਹੜਾ ਵੀ ਉਹ ਨਿਰੀਖਣ ਜਾਂ ਸਰਵੇਖਣ ਕਰਨ ਤੇ ਸਰਵੇਖਣ ਦੇ ਆਧਾਰ ਦੇ ਉੱਤੇ ਜੇ ਸਾਨੂੰ ਲੱਗਦਾ ਕਿ ਜਿੱਦਾਂ ਖਾਸ ਤੌਰ ਤੇ ਚਿੱਟਾ ਮੱਛਰ ਹੈਗਾ ਵੀ ਔਸਤਨ ਸਾਨੂੰ ਜੇ ਛੇ ਚਿੱਟੀ ਮੱਖੀਆਂ ਪ੍ਰਤੀ ਪੱਤਾ ਉੱਪਰਲੀ ਛਤਰੀ 'ਚ, ਸੋ ਸਰਵੇਖਣ ਵਾਸਤੇ ਆਪਾਂ ਕਰਨਾ ਕੀ ਹੈਗਾ, ਜਿਵੇਂ ਕਿ ਆਪਾਂ ਨੂੰ ਖੇਤ ਦੇ ਵਿਚਕਾਰ ਹੈਗਾ ਵੀ ਆਪਣੀ ਉੱਪਰਲੀ ਛਤਰੀ ਦੇ ਜਿਹੜੇ ਬਣੇ ਨੇ ਤਿੰਨ ਪੱਤੇ ਨੇ, ਜਿੱਦਾਂ ਇਹ ਦੇਖ ਪਾ ਰਹੇ ਆਪਾਂ, ਤਾਂ ਇਹਦੇ 'ਚ ਆਪਾਂ ਦੇਖਣਾ ਹੈਗਾ ਵੀ ਇਹਦੇ 'ਚ ਕਾਊਂਟ ਕਰਨਾ ਚਿੱਟਾ ਮੱਛਰ ਕਿੰਨਾ ਹੈਗਾ ਜੀ। ਠੀਕ ਹੈ। ਹੈ ਨਾ, ਮੰਨ ਲਓ ਇਸ ਪੱਤੇ ਦੇ ਉੱਤੇ ਦੋ ਜਾਂ ਤਿੰਨ ਹੈਗੇ ਨੇ, ਇੱਦਾਂ ਅਸੀਂ ਦੂਸਰਾ ਪੱਤਾ ਦੇਖ ਲਿਆ, ਇਹਦੇ ਦੌਰਾਨ ਜਿਹੜੇ ਅਸੀਂ ਦੇਖ ਰਹੇ ਹਾਂ ਕਿ ਇਹ 'ਚ ਪੰਜ ਹੈਗੇ ਨੇ, ਅੱਠ ਹੈ, ਇੱਦਾਂ ਆਪਾਂ ਤੀਸਰਾ ਪੱਤਾ ਵੀ ਦੇਖ ਲਿਆ ਹੈਗਾ। ਜੀ। ਤੀਸਰੇ ਪੱਤੇ ਤੇ ਵੀ ਸਾਨੂੰ ਦਿਖਾਈ ਦੇ ਰਿਹਾ ਇੱਥੇ ਜ਼ੀਰੋ ਹੀ ਹੈਗਾ। ਤਾਂ ਤਕਰੀਬਨ ਇਹਦੀ ਤਿੰਨਾਂ ਦੀ ਜੇ ਐਵਰੇਜ ਔਸਤ ਕੱਢਦੇ ਹੈਗੇ ਆਪਾਂ, ਤੇ ਜੇ ਸਾਨੂੰ ਛੇ ਚਿੱਟੀ ਮੱਖੀਆਂ ਪ੍ਰਤੀ ਪੱਤਾ ਸਵੇਰੇ 9-10 ਵਜੇ ਤੋਂ ਪਹਿਲੋਂ ਪਹਿਲੋਂ ਤੜਕੇ ਆਪਾਂ ਕਰਨਾ ਹੈਗਾ ਸਰਵੇਖਣ। ਜੀ। ਧੁੱਪ ਵੇਲੇ ਚਿੱਟਾ ਮੱਛਰ ਜਿਹੜਾ ਥੱਲੇ ਨੂੰ ਚਲੇ ਜਾਂਦਾ ਹੈਗਾ, ਸੋ ਸਾਨੂੰ ਉਹ ਦਿਖਾਈ ਘੱਟ ਦਿੰਦਾ ਹੈਗਾ। ਸੋ ਇਹ ਇੱਕ ਚਿੱਟੇ ਮੱਛਰ ਦੀ ਇੱਕ ਆਮਦ ਆ, ਆਪਾਂ ਉਹਦੇ ਸਰਵੇਖਣ ਕਰਕੇ ਆਪਾਂ ਨੂੰ ਪਤਾ ਲੱਗ ਜੇ। ਔਰ ਇਸ ਵਾਸਤੇ ਸਿਲੈਕਟ ਕਰਨੇ ਅਸੀਂ 10 ਤੋਂ 12 ਬੂਟੇ। ਅੱਛਾ। 1 ਏਕੜ ਦੇ ਖੇਤ ਦੇ ਵਿੱਚ ਰੈਂਡਮਲੀ ਆਪਾਂ ਦੂਰ ਦੂਰ ਤੋਂ ਕਰ ਲੈਣੇ ਹੈਗੇ। ਓਕੇ। ਜੇ ਉਹਦੀ ਔਸਤ ਸਾਨੂੰ ਛੇ ਚਿੱਟੀ ਮੱਖੀ ਪ੍ਰਤੀ ਪੱਤਾ ਸਵੇਰੇ 10 ਵਜੇ ਤੋਂ ਪਹਿਲਾਂ ਨਜ਼ਰ ਆਉਂਦੀ ਹੈਗੀ ਆ, ਤਾਂ ਫਿਰ ਆਪਾਂ ਸਪਰੇਅ ਕਰਕੇ ਇਹਦੀ ਰੋਕਥਾਮ ਕਰਨੀ ਹੈਗੀ ਆ।
ਸੋ ਕਹਿਣ ਦਾ ਮਤਲਬ ਆਰਥਿਕ ਕਗਾਰ ਦੇ ਅਨੁਸਾਰ ਹੀ ਆਪਾਂ ਨੂੰ ਸਪਰੇਆਂ ਕਰਨੀ ਹੈ। ਬਿਲਕੁਲ। ਤੇ ਡਾਕਟਰ ਸਾਹਿਬ, ਛੋਟਾ ਜਿਹਾ ਮੈਂ ਤੁਹਾਡੇ ਕੋਲ ਇਹ ਸਵਾਲ ਕਰਨਾ ਚਾਹੁੰਦਾ, ਜੇ ਮੰਨ ਲਓ ਆਰਥਿਕ ਕਗਾਰ ਤੋਂ ਵੱਧ ਹੈ, ਉਸ ਵੇਲੇ ਆਪਣੀ ਯੂਨੀਵਰਸਿਟੀ ਵੱਲੋਂ ਕੁਝ ਸਿਫਾਰਸ਼ਾਂ ਵੀ ਕੀਤੀਆਂ ਨੇ ਦਵਾਈਆਂ ਜੀ, ਉਹ ਪਲੀਜ਼ ਉਹਦੇ ਬਾਰੇ ਤੁਸੀਂ ਜ਼ਿਕਰ ਕਰ ਦਿਓ ਜੀ।
ਸੋ ਚਿੱਟੇ ਮੱਛਰ ਬਾਰੇ ਮੈਂ ਗੱਲ ਕਰਨਾ ਚਾਹਾਂਗਾ ਖਾਸ ਤੌਰ ਦੇ ਉੱਤੇ ਵੀ ਇਸ ਟਾਈਮ ਦੇ ਉੱਤੇ ਤੁਸੀਂ ਚਿੱਟੇ ਮੱਛਰ ਵਾਸਤੇ ਜਿੱਦਾਂ ਮੈਂ ਸਰਵੇਖਣ ਦੀ ਗੱਲ ਕੀਤੀ ਹੈ, ਤਾਂ ਉਹਦੇ ਵਾਸਤੇ ਤੁਹਾਨੂੰ ਖੇਤਾਂ ਦੇ ਵਿਚਕਾਰ ਅਲੱਗ-ਅਲੱਗ ਖੇਤਾਂ 'ਚ ਅਲੱਗ-ਅਲੱਗ ਸਿਚੁਏਸ਼ਨ ਹੋ ਸਕਦੀ ਹੈਗੀ। ਜਿੱਦਾਂ ਕਿਤੇ ਤਾਂ ਜੇ ਚਿੱਟਾ ਮੱਛਰ ਜਿਹੜਾ ਆਰਥਿਕ ਕਗਾਰ ਤੋਂ ਥੋੜ੍ਹਾ ਥੱਲੇ ਹੋਏਗਾ, ਜੀ। ਕੁਝ ਖੇਤ ਇਹੋ ਜਿਹੇ ਹੋਣਗੇ ਜਿੱਥੇ ਆਰਥਿਕ ਕਗਾਰ ਤੋਂ ਥੋੜ੍ਹਾ ਉੱਪਰ ਹੋਏਗਾ। ਕੁਝ ਖੇਤ ਇਸ ਤਰ੍ਹਾਂ ਦੇ ਹੀ ਮਿਲਣਗੇ ਸਾਨੂੰ ਜਿਨ੍ਹਾਂ 'ਚ ਚਿੱਟਾ ਮੱਛਰ ਕਾਫੀ ਗਿਣਤੀ ਤੋਂ ਆਰਥਿਕ ਕਗਾਰ ਤੋਂ ਵੀ ਕਾਫੀ ਉੱਚੇ ਪੱਧਰ ਦੇ ਉੱਤੇ ਹੋਏਗਾ।
ਠੀਕ ਹੈ ਜੀ।
ਕਈ ਜਗ੍ਹਾ ਦੇ ਉੱਤੇ ਆਉਂਦੇ 2-4 ਦਿਨਾਂ 'ਚ, 10 ਦਿਨਾਂ ਦੇ 'ਚ ਪੱਤੇ ਕਿਤੇ ਕਾਲੇ ਵੀ ਤੁਹਾਨੂੰ ਨਜ਼ਰ ਆ ਸਕਦੇ ਨੇ।
ਠੀਕ ਹੈ ਜੀ।
ਸੋ ਉੱਥੇ ਇਹਦਾ ਮਤਲਬ ਹੈਗਾ ਵੀ ਬਾਲਗ ਦੇ ਨਾਲ ਨਾਲ ਉੱਥੇ ਜਿਹੜੇ ਬੱਚੇ ਜਾਂ ਅੰਡੇ ਜਿਹੜੇ ਨੇ ਉਹ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਹੈਗੇ ਨੇ, ਤਾਂ ਹੀ ਨਰਮਾ ਜਿਹੜਾ ਕਾਲਾ ਫਿਰਨਾ ਸ਼ੁਰੂ ਹੋ ਗਿਆ ਹੈਗਾ।
ਸੋ ਇਹ ਕਰਦਾ ਕੀ ਹੈਗਾ ਵੀ ਇਹਦੇ ਬਾਲਗ ਤੇ ਬੱਚੇ ਦੋਨੋਂ ਹੀ ਪੱਤੇ ਦੇ ਹੇਠਾਂ ਜਿਹੜੇ ਨੇ ਇੱਥੋਂ ਜਿੱਥੇ ਆਂਡੇ ਦਿੰਦੇ ਨੇ, ਹਾਂਜੀ, ਇਸ ਆਂਡਿਆਂ ਦੇ ਚੋਂ ਬੱਚਾ ਨਿਕਲ ਕੇ ਜਿਹੜਾ ਹੈਗਾ ਪਹਿਲੀ ਅਵਸਥਾ ਦਾ ਬੱਚਾ ਜਿਹੜਾ ਹੈਗਾ ਉਹ ਜਾ ਕੇ ਚੰਬੜ ਜਾਂਦਾ ਹੈਗਾ।
ਠੀਕ ਹੈ ਜੀ।
ਔਰ ਉੱਥੇ ਦੂਜੀ ਅਵਸਥਾ, ਤੀਸਰੀ ਅਵਸਥਾ ਤੇ ਚੌਥੀ ਅਵਸਥਾ 'ਚ ਜਿਹੜੇ ਪੀਲੇ ਰੰਗ ਦੇ ਟਿਮਕਣੇ ਨੇ ਪੱਤੇ ਦੇ ਹੇਠਾਂ, ਉਹ ਹੁੰਦੇ ਨੇ। ਇਹ ਦੋਨੋਂ ਹੀ ਜਿਹੜੇ ਪੱਤਿਆਂ ਦਾ ਰਸ ਚੂਸਦੇ ਨੇ। ਰਸ ਚੂਸਣ ਦੇ ਦੌਰਾਨ ਦੌਰਾਨ ਇਹ ਮਲ ਮੂਤਰ ਤਿਆਗਦੇ ਨੇ। ਮਲ ਮੂਤਰ ਤਿਆਗ ਕੇ ਜਿਹੜੇ ਪੱਤਿਆਂ ਦੇ ਸ਼ਹਿਦ ਵਰਗੀਆਂ ਬੂੰਦਾਂ ਜਿਹੜੀਆਂ ਨੇ, ਕਿਉਂਕਿ ਇੱਥੇ ਥੱਲੇ ਜਦੋਂ ਖਾ ਰਿਹਾ ਹੈਗਾ ਤਾਂ ਇੱਥੇ ਸ਼ਹਿਦ ਦੀਆਂ ਬੂੰਦਾਂ, ਕਿਉਂਕਿ ਮਨੁੱਖਾਂ ਵਾਂਗੂ ਵੀ ਸੇਮ ਜੋ ਆਪਾਂ ਖਾਧਾ ਹੈਗਾ, ਜੇ ਤਰਲ ਖਾਧਾ ਹੈਗਾ ਤਾਂ ਤਰਲ ਪਦਾਰਥ ਹੀ ਬਾਹਰ ਕੱਢਣਗੇ ਕੀੜੇ।
ਬਿਲਕੁਲ ਠੀਕ ਹੈ ਜੀ।
ਤੇ ਉਹ ਸ਼ਹਿਦ ਦੀਆਂ ਬੂੰਦਾਂ ਵਾਂਗੂ ਨੀਚੇ ਚਮਕਦੇ ਨੇ। ਉੱਥੇ ਜਿਹੜਾ ਹੈਗਾ ਵੀ ਉਹਦੇ 'ਚ ਹਵਾ ਜਿਹੜੀ ਉੱਲੀ ਹੁੰਦੀ ਹੈ, ਉਹ ਆ ਕੇ ਉੱਥੇ ਬੈਠ ਜਾਂਦੀ ਹੈ, ਜਿਹਨੂੰ ਅਸੀਂ ਸੂਟੀ ਮੋਲਡ ਕਹਿ ਦਿੰਦੇ ਹਾਂ। ਉਹ ਜਦੋਂ ਜੰਮਣੀ ਸ਼ੁਰੂ ਹੋ ਜਾਂਦੀ ਹੈ ਤੇ ਉਹ ਜਿਹੜੀ ਹੈਗੀ ਹੈ ਉਹਦੇ ਤੇ ਪੱਤੇ ਜਿਹੜੇ ਕਾਲੇ ਹੋਣੇ ਸ਼ੁਰੂ ਹੋ ਜਾਂਦੇ ਨੇ। ਜਦੋਂ ਪੱਤੇ ਕਾਲੇ ਸ਼ੁਰੂ ਹੋ ਗਏ ਤਾਂ ਉਹਦੀ ਭੋਜਨ ਬਣਾਉਣ ਦੀ ਪ੍ਰਕਿਰਿਆ ਖਤਮ ਹੋ ਜਾਂਦੀ ਹੈ। ਤੇ ਜਦੋਂ ਭੋਜਨ ਬਣਾਉਣ ਦੀ ਪ੍ਰਕਿਰਿਆ ਖਤਮ ਹੋ ਜਾਂਦੀ ਹੈ ਤੇ ਜਿਹੜੀ ਉਹਨੇ ਆਹ ਨਵੀਆਂ ਕਰੂੰਬਲਾਂ ਨਿਕਲੀਆਂ ਨੇ, ਫੁੱਲ ਡੋਡੀ ਲੱਗਦੀ ਪਈ ਆ, ਆਹ ਸਕੇਅਰ ਬਣਦੇ ਪਏ ਨੇ, ਇਹ ਬਣਨੇ ਬੰਦ ਹੋ ਜਾਣਗੇ। ਅੱਛਾ। ਤਾਂ ਬੂਟੇ ਦਾ ਕੱਦ ਛੋਟਾ ਰਹਿ ਜਾਏਗਾ ਤੇ ਇਸ ਤਰ੍ਹਾਂ ਸਾਡਾ ਜਿਹੜਾ ਫਸਲ ਦਾ ਇਹ ਆਰਥਿਕ ਨੁਕਸਾਨ ਕਰ ਸਕਦਾ ਹੈਗਾ। ਸੋ ਹੁਣ ਇਹਦੇ 'ਚ ਧਿਆਨ ਰੱਖਣ ਦੀ ਲੋੜ ਹੈਗੀ ਵੀ ਆਪਾਂ ਨੂੰ ਜਿਹੜਾ ਸਰਵੇਖਣ ਦੌਰਾਨ ਸਾਨੂੰ ਪਤਾ ਲੱਗ ਗਿਆ ਵੀ ਜੋ ਸਿਚੁਏਸ਼ਨ ਹੈਗੀ ਆ। ਹੁਣ ਮੈਂ ਇਹ ਸਿਚੁਏਸ਼ਨ ਦੱਸ ਦਿੰਦਾ ਵੀ ਆਪਾਂ ਨੂੰ ਜਿੱਥੇ ਕਿਤੇ ਲੱਗਦਾ ਸਾਨੂੰ ਵੀ ਚਿੱਟਾ ਮੱਛਰ ਬਹੁਤ ਜ਼ਿਆਦਾ ਪੋਪੂਲੇਸ਼ਨ ਹੈ, ਉੱਥੇ ਇੱਕ ਦਵਾਈ ਅਸੀਂ ਨਵੀਂ Punjab Khetibaari University ਵੱਲੋਂ ਸਿਫਾਰਿਸ਼ ਕੀਤੀ ਹੈ, ਕਲਾਸਟੋ ਦੇ ਨਾਂ ਦੀ ਦਵਾਈ।
ਅੱਛਾ, ਠੀਕ ਹੈ ਜੀ।
ਕਲਾਸਟੋ 20% ਹੈਗੀ ਆ, ਤਾਕਤ ਦੀ ਦਵਾਈ ਹੈ ਔਰ ਇਹ 200 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਸਪਰੇਅ ਕਰਕੇ ਜਿੱਥੇ ਚਿੱਟਾ ਮੱਛਰ ਬਹੁਤ ਜ਼ਿਆਦਾ, ਉੱਥੇ ਆਪਾਂ ਇਹਦੀ ਸਪਰੇਅ ਕਰਕੇ 150 ਲੀਟਰ ਪਾਣੀ 'ਚ ਘੋਲ ਕੇ ਆਪਾਂ ਸਪਰੇਅ ਕਰ ਦਈਏ ਤੇ ਇੱਥੋਂ ਆਪਾਂ ਕੀੜੇ ਤੋਂ ਵਧੀਆ ਨਿਜਾਤ ਪਾ ਸਕਦੇ ਹਾਂ।
ਠੀਕ ਹੈ ਜੀ।
ਜਿੱਥੇ ਪੱਤੇ ਕੁਛ ਸਿਚੁਏਸ਼ਨ ਇਸ ਤਰ੍ਹਾਂ ਦੀ ਆ ਗਈ ਵੀ ਜਨਸੰਖਿਆ ਵੀ ਜ਼ਿਆਦਾ ਸੀ ਬਾਲਗ ਦੀ, ਨਾਲ ਦੀ ਨਾਲ ਇਹਦਾ ਮਤਲਬ ਵੀ ਉੱਥੇ ਆਂਡੇ ਜਾਂ ਬੱਚੇ ਵੀ ਜ਼ਿਆਦਾ ਹੋਣਗੇ। ਜੀ। ਤਾਂ ਹਫ਼ਤੇ ਬਾਅਦ ਉੱਥੇ ਆਪਾਂ ਲੈਨੋ ਨਾਂ ਦਾ ਸਾਲਟ ਜਿਹੜਾ ਪੈਰੀਪ੍ਰੋਕਸੀਫਨ ਅਸੀਂ ਸਿਫਾਰਿਸ਼ ਕੀਤਾ ਹੋਇਆ, ਉਹ 500 ਮਿਲੀਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ 150 ਲੀਟਰ ਪਾਣੀ 'ਚ ਘੋਲ ਕੇ ਆਪਾਂ ਸਪਰੇਅ ਕਰ ਦੇਣਾ ਹੈਗਾ ਹਫ਼ਤੇ ਬਾਅਦ। ਇੱਥੋਂ ਤਕਰੀਬਨ ਤੁਸੀਂ ਕਾਫੀ ਹੱਦ ਤੱਕ ਜਿਹੜਾ ਹੈਗਾ ਚਿੱਟੇ ਮੱਛਰ ਦੇ ਅਡਲਟ ਬਾਲਗ ਵੀ ਤੇ ਉਹਦੇ ਬੱਚਿਆਂ ਜਾਂ ਆਂਡਿਆਂ ਤੋਂ ਵੀ ਅਸੀਂ ਨਿਜਾਤ ਪਾ ਲਾਂਗੇ। ਸੋ ਇਹ ਤਾਂ ਇਹ ਸਿਚੁਏਸ਼ਨ ਆ ਗਈ ਜਿੱਥੇ ਜ਼ਿਆਦਾ ਜਨਸੰਖਿਆ। ਜਿੱਥੇ ਕਿਤੇ ਕੁਛ ਇਸ ਤਰ੍ਹਾਂ ਦੀ ਵੀ ਹੋਏਗੀ ਜਿੱਥੇ ਦਰਮਿਆਨੀ ਹੈ ਜਨਸੰਖਿਆ, ਸੋ ਉੱਥੇ ਤੁਸੀਂ ਪਹਿਲ ਦੇ ਆਧਾਰ ਦੇ ਉੱਤੇ ਜਿੱਦਾਂ ਕੋਈ ਲਾਲਾ ਨਾਂ ਦੀ ਦਵਾਈ ਆਉਂਦੀ ਹੈਗੀ ਹੈ, 80 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਉਹਦੀ ਆਪਾਂ ਸਪਰੇਅ ਕਰ ਸਕਦੇ ਹੈਗੇ ਹਾਂ।
ਠੀਕ ਹੈ ਜੀ।
ਓਸ਼ੀਨ ਆਉਂਦੀ ਹੈਗੀ ਆ, 60 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਉਹਦੀ ਆਪਾਂ ਸਪਰੇਅ ਕਰ ਸਕਦੇ ਹੈਗੇ ਹਾਂ। ਤੀਸਰਾ ਸਾਡਾ ਜਿਹੜਾ ਹੈਗਾ ਸਫੀਨਾ ਦੇ ਨਾਂ ਦਾ ਸਾਲਟ ਆਉਂਦਾ ਹੈਗਾ ਜੀ, ਹੈ ਨਾ, ਫਿਡੋਪੈਰੋਫਿਨ, ਉਹ ਜਿਹੜੀ ਹੈਗੀ ਆ 500 ml ਜਿਹੜੀ ਵੀ ਉਹਦੀ ਆਪਾਂ ਸਪਰੇਅ ਕਰਕੇ ਉਹਦੀ ਰੋਕਥਾਮ ਕਰ ਸਕਦੇ ਹੈਗੇ ਹਾਂ। ਤੇ ਇਸ ਤੋਂ ਇਲਾਵਾ ਇਥੀਓ ਨਾਂ ਦਾ ਸਾਲਟ ਆਉਂਦਾ ਹੈਗਾ ਫੋਸਮਾਈਡ ਦੇ ਨਾਂ ਦੇ ਉੱਤੇ, ਉਹ ਜਿਹੜੀ ਦਵਾਈ ਅਸੀਂ ਜਿਹੜੀ ਆ ਤਕਰੀਬਨ 800 ਮਿਲੀਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ 150 ਲੀਟਰ ਪਾਣੀ ਘੋਲ ਕੇ ਆਪਾਂ ਸਪਰੇਅ ਕਰਕੇ ਇੱਥੋਂ ਨਿਜਾਤ ਪਾ ਸਕਦੇ ਹਾਂ।
ਜੀ, ਬਿਲਕੁਲ, ਬਿਲਕੁਲ।
ਕੁਝ ਖੇਤਾਂ 'ਚ ਡਾਕਟਰ ਸਾਹਿਬ ਇਸ ਤਰ੍ਹਾਂ ਦੀ ਸਿਚੁਏਸ਼ਨ ਹੋਈ ਵੀ ਜਿੱਥੇ ਅਜੇ ਨਰਮਾ ਥੋੜ੍ਹਾ ਲੇਟ ਬੀਜਿਆ ਸੀ, ਅਜੇ ਚਿੱਟੇ ਮੱਛਰ ਨੇ ਅਜੇ ਪੈਰ ਨਹੀਂ ਪਸਾਰੇ, ਉਹਦੀ ਗਿਣਤੀ ਵੀ ਘੱਟ ਹੈਗੀ ਆ, ਜਿੱਦਾਂ ਉਹਨੂੰ ਕਹਿ ਲਓ ਵੀ ਆਰਥਿਕ ਆਕਾਰ ਤੋਂ 6 ਤੋਂ ਥੱਲੇ ਸੀ ਚਿੱਟੀ ਮੱਖੀਆਂ ਪ੍ਰਤੀ ਚਾਰਜ, ਉੱਥੇ ਅਸੀਂ ਕੋਈ ਨਿੰਮ ਬੇਸਡ ਆਧਾਰ ਤੇ ਜਿਹੜੇ ਕੀਟਨਾਸ਼ਕ ਨੇ, ਖਾਸ ਤੌਰ ਤੇ ਜਿੱਦਾਂ ਨਿੰਬੀਸਡੀਨ ਤੇ ਅਚੂਕ ਹੈਗੀ ਆ, ਉਹਦੀ ਅਸੀਂ ਸਿਫਾਰਿਸ਼ ਕੀਤੀ 1 ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ।
ਠੀਕ ਹੈ ਜੀ।
ਔਰ ਦੂਸਰਾ ਜਿਹੜਾ ਹੈਗਾ ਆਪਣਾ ਕੁਛ ਨਿੰਮ ਦਾ ਜਿਹੜਾ ਅਸੀਂ ਘਰ ਦਾ ਬਣਾਇਆ ਘੋਲ ਆ, ਉਹਦੀ ਵੀ ਸਿਫਾਰਸ਼ ਕਰਦੇ ਹੈਗੇ ਆ। ਸੋ ਉਹਦੀ ਵੀ ਅਸੀਂ ਵਰਤੋਂ ਕਰ ਸਕਦੇ ਹਾਂ। ਸੋ ਉਹਦੇ ਵਾਸਤੇ ਆਪਾਂ ਕੀ ਕਰਨਾ ਹੈਗਾ ਵੀ ਅੱਜ ਕੱਲ੍ਹ ਨਿੰਮਾਂ ਦੇ ਨਮੋਲੀਆਂ ਲੱਗੀਆਂ ਹੋਈਆਂ ਨੇ।
ਬਿਲਕੁਲ ਜੀ।
4 ਕਿਲੋ ਆਪਾਂ ਨਿੰਮ ਦੇ ਨਮੋਲੀਆਂ ਲੈਣੇ ਨੇ ਹਰੇ ਪੱਤੇ ਤੇ ਟਾਹਣੀਆਂ ਸਮੇਤ। ਜੀ। ਉਹਨਾਂ ਨੂੰ 10 ਲੀਟਰ ਪਾਣੀ 'ਚ ਪਾ ਕੇ ਜਿਹੜਾ ਹੈਗਾ ਉਹਨੂੰ ਬੋਇਲ ਕਰ ਲੈਣਾ। ਜਦੋਂ ਅੱਧਾ ਘੰਟਾ ਉਬਲ ਜੇ ਚੰਗੀ ਤਰ੍ਹਾਂ, ਉਸ ਤੋਂ ਬਾਅਦ ਉਹਨੂੰ ਦੂਹਰੇ ਕੱਪੜੇ 'ਚ ਕੱਪੜ ਛਾਣ ਕਰ ਲੈਣਾ ਤੇ ਜਿਹੜਾ ਉਹ ਘੋਲ ਬਣਦਾ ਹੈਗਾ 10 ਲੀਟਰ ਦੇ ਘੋਲ ਦੇ ਵਿੱਚੋਂ, ਉਹ ਜਿਹੜਾ ਤੁਹਾਡਾ ਤਕਰੀਬਨ 1200 ਮਿਲੀਲੀਟਰ, 1.25 ਲੀਟਰ ਦੇ ਨੇੜੇ ਲੈ ਕੇ ਜਿਹੜਾ ਹੈਗਾ ਉਹ ਆਪਾਂ ਸਪਰੇਅ ਕਰਨੀ ਹੈਗੀ ਆ 100 ਲੀਟਰ ਪਾਣੀ 'ਚ ਮਿਲਾ ਕੇ। ਤੇ ਉਹਦੇ ਨਾਲ ਵੀ ਉਹਨੂੰ ਕਾਫੀ ਹੱਦ ਤੱਕ ਅੱਗੇ ਵਧਣ ਤੋਂ ਜਿਹੜਾ ਚਿੱਟੇ ਮੱਛਰ ਨੂੰ ਰੋਕਿਆ ਜਾ ਸਕਦਾ ਹੈਗਾ।
ਬਿਲਕੁਲ ਠੀਕ ਹੈ। ਡਾਕਟਰ ਸਾਹਿਬ, ਤੁਸੀਂ ਬੜੀ ਵਡਮੁੱਲੀ ਜਾਣਕਾਰੀ ਸਾਡੇ ਸਰੋਤਿਆਂ ਨਾਲ ਸਾਂਝੀ ਕੀਤੀ, ਕਿਉਂਕਿ ਪੰਜਾਬ ਦੀ ਆਪਾਂ ਜੇ ਗੱਲ ਕਰੀਏ, ਜਿਹੜੇ ਪੱਛਮੀ ਇਲਾਕੇ ਦੀ ਹੈ, ਖਾਸ ਕਰਕੇ ਮੁੱਖ ਫਸਲ ਹੈ, ਤੇ ਇਹਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਸਰਵੇਖਣ ਤੁਸੀਂ ਕਹਿ ਰਹੇ ਜਿਵੇਂ ਆਰੰਭ ਕਰਤੇ ਅਸੀਂ, ਤਕਰੀਬਨ ਹਰ ਹਫ਼ਤੇ ਤੁਹਾਡੇ ਵੱਲੋਂ ਜੋ ਵੀ ਕੋਈ ਸੂਚਨਾ ਹੈ, ਅਸੀਂ ਆਪਣੇ ਪਾਠਕਾਂ ਤੱਕ ਪਹੁੰਚਦੇ ਕਰ ਰਹੇ ਹਾਂ। ਤੁਸੀਂ ਸਾਡੇ ਪਾਠਕਾਂ ਨਾਲ ਗੱਲਬਾਤ ਕੀਤੀ, ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਉਹ ਇੱਕ ਡਾਕਟਰ ਸਾਹਿਬ, ਮੈਂ ਜਾਂਦੇ ਜਾਂਦੇ ਇੱਕ ਹੋਰ ਗੱਲ
ਜ਼ਰੂਰ, ਬਿਲਕੁਲ, ਕੋਈ ਰਹਿ ਨਾ ਜਾਵੇ ਜੀ।
ਇੱਕ ਇਸ ਟਾਈਮ ਦੇ ਉੱਤੇ ਦੇਖਦੇ ਪੱਤਾ ਤਾਂ ਜੇ ਤੁਹਾਨੂੰ ਬਿਲਕੁਲ ਇਹ ਹਰਾ ਭਰਾ ਦਿਸਦਾ ਰਿਹਾ ਵੀ ਜਦੋਂ ਸਾਨੂੰ ਉੱਪਰਲੀ ਛਤਰੀ 'ਚ ਪੱਤੇ ਇੱਕ ਹਰਾ ਤੇਲਾ ਆਪਾਂ ਸ਼ੁਰੂ 'ਚ ਜ਼ਿਕਰ ਕੀਤਾ ਸੀਗਾ, ਉਹਦੇ ਬਾਰੇ ਵੀ ਧਿਆਨ ਰੱਖਣ ਦੀ ਲੋੜ ਹੈਗੀ, ਕਿਉਂਕਿ ਆਹ ਮਹੀਨਾ ਜੁਲਾਈ ਦਾ ਮਹੀਨਾ ਜਿਹੜਾ ਨਾ ਹਰਾ ਤੇਲਾ ਵੀ ਤੁਹਾਡੇ ਦਸਤਕ ਦੇ ਰਿਹਾ ਹੈਗਾ। ਸੋ ਉਹਦੇ ਜਿਹੜੀ ਹਰੇ ਤੇਲੇ ਦੀ ਰੋਕਥਾਮ ਵਾਸਤੇ ਆਪਾਂ ਧਿਆਨ ਰੱਖਣਾ ਹੈਗਾ, ਜਿਹੜਾ ਸਾਨੂੰ ਇਹ ਧਿਆਨ ਰੱਖਣਾ ਵੀ ਜਿੱਦਾਂ ਨਰਮਾ ਹੈਗਾ, ਇਹਦੀ ਉੱਪਰਲੀ ਛਤਰੀ ਦੇ ਪੱਤੇ ਕੰਨੀਆਂ ਤੋਂ ਪੀਲੇ ਪੈਣੇ ਸ਼ੁਰੂ ਹੋਣ। ਅੱਛਾ। ਠੀਕ ਹੈ, ਤੇ ਜੇ ਪੱਤੇ ਕੰਨੀਆਂ ਤੋਂ ਪੀਲੇ ਪੈ ਕੇ ਥੱਲੇ ਨੂੰ ਮੁੜਨੇ ਸ਼ੁਰੂ ਹੋ ਗਏ ਨੇ, ਤਾਂ ਇਹ ਇੱਕ ਉਹਦੀ ਨਿਸ਼ਾਨੀ ਹੈਗੀ ਆ ਜਿਹਦੇ ਵੀ ਇਹਨੇ ਆਰਥਿਕ ਆਕਾਰ ਤੇ ਉਹਦੀ ਜਨਸੰਖਿਆ ਪਹੁੰਚ ਗਈ ਆ। ਅੱਛਾ। ਜਿਹਨੂੰ ਕਿ ਅਸੀਂ ਦੂਰੋਂ ਖੇਤ ਦੀ ਵੱਟ ਤੇ ਖੜੇ ਵੀ ਆਪਾਂ ਅੰਦਾਜ਼ਾ ਲਗਾ ਸਕਦੇ ਵੀ ਜੇ ਸਾਨੂੰ 100 ਬੂਟਿਆਂ ਪਿੱਛੇ 50 ਬੂਟਿਆਂ ਦੇ ਪੱਤੇ ਕੰਨੀਆਂ ਤੋਂ ਪੀਲੇ ਫਿਰਦੇ ਨੇ ਉੱਪਰਲੀ ਛਤਰੀ ਦੇ। ਓਕੇ। ਉੱਪਰਲੀ ਛਤਰੀ ਦੇ ਦੇਖਣੇ ਨੇ। ਹਾਂਜੀ। ਸੋ ਉਹਦੇ 'ਚ ਜੇ ਸਾਨੂੰ ਲੱਗਦਾ ਹੈਗਾ ਵੀ ਪੱਤੇ ਕੰਨੀਆਂ ਤੋਂ ਪੀਲੇ ਪੈ ਰਹੇ ਨੇ, ਤਾਂ ਆਪਾਂ ਨੂੰ ਜ਼ਰੂਰ ਸਪਰੇਅ ਕਰਨੀ ਚਾਹੀਦੀ ਹੈ। ਸੋ ਇਹਦੇ ਵਾਸਤੇ ਵੀ ਲਗਾਤਾਰ ਜਿਹੜਾ ਹਰੇ ਤੇਲੇ ਵਾਸਤੇ ਵੀ, ਕਿਉਂਕਿ ਮੌਸਮ ਇਸ ਤਰ੍ਹਾਂ ਦਾ ਬਣਿਆ ਹੈ ਵੀ ਹਰਾ ਤੇਲਾ ਵੀ ਆ ਸਕਦਾ ਹੈਗਾ, ਤਾਂ ਉਸ ਹਰੇ ਤੇਲੇ ਦੀ ਰੋਕਥਾਮ ਵਾਸਤੇ ਦੋ ਦਵਾਈਆਂ ਜਿਹਨਾਂ ਮੈਂ ਦੱਸਾਂਗਾ ਖਾਸ ਤੌਰ ਤੇ, ਜਿਨ੍ਹਾਂ ਦੀ ਵਰਤੋਂ ਤੁਸੀਂ ਪਹਿਲ ਦੇ ਆਧਾਰ ਤੇ ਕਰਕੇ ਇਹਦੀ ਰੋਕਥਾਮ ਕਰ ਸਕਦੇ। ਉਹਨਾਂ ਦੇ ਵਿੱਚ ਇੱਕ ਓਲਾਲਾ ਹੈਗੀ ਆ, ਉਹ ਤਕਰੀਬਨ ਜਿਹੜੀ ਹੈਗੀ 80 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ 150 ਲੀਟਰ ਪਾਣੀ ਘੋਲ ਕੇ ਆਪਾਂ ਸਪਰੇਅ ਕਰਕੇ ਇਹਦੀ ਰੋਕਥਾਮ ਕਰ ਸਕਦੇ। ਦੂਸਰੀ ਦਵਾਈ ਜਿਹੜੀ ਆ ਓਸ਼ੀਨ ਨਾਂ ਦਾ ਸਾਲਟ ਆਉਂਦੀ ਹੈਗੀ ਆ, ਉਹ 60 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਸਪਰੇਅ ਕਰਕੇ ਰੋਕਥਾਮ ਕਰ ਸਕਦੇ ਹਾਂ। ਇਹ ਦੋਨੋਂ ਦਵਾਈਆਂ ਜਿਹੜੀਆਂ ਨੇ, ਇਹ ਚਿੱਟੇ ਮੱਛਰ ਨੂੰ ਵੀ ਅੱਗੇ ਵਧਣ ਤੋਂ, ਜਨਸੰਖਿਆ ਨੂੰ ਰੋਕਣਗੀਆਂ। ਤੇ ਇਹ ਮਤਲਬ ਕਹਿਣ ਦਾ ਭਾਵ ਇੱਕ ਪੰਥ ਦੋ ਕਾਜ ਹੋਣਗੇ ਜਾਂ ਦੂਜੇ ਨੂੰ। ਸੋ ਇਹਨਾਂ ਦੋ ਦਵਾਈਆਂ ਨੂੰ ਅਸੀਂ ਪਹਿਲ ਦੇ ਆਧਾਰ ਦੇ ਉੱਤੇ ਵਰਤ ਸਕਦੇ ਹੈਗੇ ਆ, ਜਿੱਥੇ ਕਿ ਇਹ ਤਕਰੀਬਨ ਤੁਹਾਡਾ ਹਰੇ ਤੇਲੇ ਦਾ ਖਾਤਮਾ ਕਰਨਗੇ, ਨਾਲ ਦੀ ਨਾਲ ਚਿੱਟੇ ਮੱਛਰ ਨੂੰ ਵੀ ਅੱਗੇ ਵਧਣ ਤੋਂ ਜਿਹੜੀਆਂ ਰੋਕ ਕੇ ਰੱਖਣਗੀਆਂ। ਸੋ ਇਸ ਕਰਕੇ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਵਰਤਿਆ ਜਾ ਸਕਦਾ ਹੈ।
ਵਰਤਿਆ ਜਾ ਸਕਦਾ। ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ ਡਾਕਟਰ ਸਾਹਿਬ। ਮੈਂ ਉਹੀ ਗੱਲ ਦੁਬਾਰਾ ਵੀ ਆਪਣੇ ਪਾਠਕਾਂ ਦੇ ਨਾਲ ਗੱਲ ਕਰਨੀ ਚਾਹੁੰਦਾ। ਡਾਕਟਰ ਵਿਜੇ ਕੋਲੋਂ ਅਸੀਂ ਦੁਬਾਰਾ ਹੋਰ ਹਰ ਹਫ਼ਤੇ ਤਕਰੀਬਨ ਤਕਰੀਬਨ ਜਿਵੇਂ ਜਿਵੇਂ ਮੌਸਮ ਬਦਲੂਗਾ, ਤੁਹਾਡੇ ਕੋਲ ਅਸੀਂ ਜਾਣਕਾਰੀ ਲਿਆਂਦੇ ਰਹਾਂਗੇ ਜੀ। ਫਿਰ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਾਂ, ਤੁਸੀਂ ਸਾਡੇ ਪਾਠਕਾਂ ਦੇ ਨਾਲ ਗੱਲਬਾਤ ਕੀਤੀ।